għandi <m> <skrisa> はあ。 ਜੀ ਕਿਨਾ ਦਾ ਹੈ ਸਰ ਬਾਗੁਰ ਜੀ ਇਹ ਪਿੰਡ ਦਾ ਨਾਮ ਕੀ ਹੈ ਜਿੱਥੇ ਇਹ ਸਲਾਣਾ ਮੇਲਾ ਲੱਗ ਰਿਹਾ ਹੈ ਇਹ ਪਿੰਡ ਦਾ ਨਾਮ ਫਡਾਲਾ ਕਲਾਂ ਜ਼ਿਲ੍ਹਾ ਕਪੂਰਥਲਾ ਨਜ਼ਦੀਕ ਸੈੰਸੇ ਵੀ ਹੈ ਬਾਗੁਰ ਜੀ ਇਹ ਗੁਰਦੁਆਰੇ ਦਾ ਕੀ ਨਾਮ ਹੈ ਬਾਬਾ ਦਰਾਜੀਆ ਸਰ ਜੀ ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਲੱਗ ਰਿਹਾ ਇਹ ਸਾਡੇ ਵੱਡੇ-ਵਡੇਰਿਆਂ ਨੂੰ ਵੀ ਨਹੀਂ ਪਤਾ ਉਹ ਤਾਂ ਬਹੁਤ ਪਹਿਲਾਂ ਤੋਂ ਚੱਲਦਾ ਆ ਰਿਹਾ ਹੈ ਬਾਗੁਰ ਜੀ ਇਸ ਗੁਰਦੁਆਰੇ ਦੀ ਕੀ ਮਹਾਨਤਾ ਵਾ ਇਤਿਹਾਸ ਕੀ ਹੈ ਇੱਥੇ ਪਹਿਲਾਂ ਸਾਡੇ ਆਪਣੇ ਹੁੰਦੇ ਸੀਗੇ ਸੰਤ ਮਹਾਰਾਜ ਹੁੰਦੇ ਸੀਗੇ ਉਹ ਭਗਤੀ ਕਰਦੇ ਆਏ ਆ ਤੇ ਉਹਨਾਂ ਦੀ ਭਗਤੀ ਕਰਕੇ ਇੱਥੇ ਆਪਣਾ ਤੜਾਕੀਆਂ ਦਾ ਮੇਲਾ ਲੱਗਦਾ ਹੈ ਛੋਟੇ ਬੱਚਿਆਂ ਦੇ ਤੜਾਕੀਆਂ ਪਾਈਆਂ ਜਾਂਦੀਆਂ ਨੇ ਦੋਰੋ ਦੋਰੋ ਬੜੀ ਥੂਰੋ ਥੂਰੋ ਵਿਦੇਸ਼ਾਂ ਤੋਂ ਵਿਦੇਸ਼ਾਂ ਤੋਂ ਆਪਣੇ ਦਿੱਲੀ ਤੱਕ ਮਲ ਰਾਜਸਥਾਨ ਤੋਂ ਬਹੁਤ ਹਿੰਦੀ ਸਾਰੇ ਹਿੰਦੁਸਤਾਨ ਤੋਂ ਦੋ ਇਹ ਜਿਹੜਾ ਮੇਲਾ ਲੱਗਦਾ ਕਿੰਨੇ ਦਿਨ ਲੱਗਦਾ ਇੱਥੇ ਇਹ ਜਿਹੜਾ ਮੇਲਾ ਲੱਗਦਾ ਕਿੰਨੇ ਦਿਨ ਲੱਗਦਾ ਇਹ ਤਿੰਨ ਦਿਨ ਤਾਂ ਖੰਡਾ ਸਾਹਿਬ ਦੇ ਭੋਗ ਰੱਖੇ ਜਾਂਦੇ ਉਹ ਪਹਿਲਾਂ ਕੋਈ ਮਹੀਨਾ ਦੋ ਮਹੀਨੇ ਤਾਂ ਲੜੀ ਚੱਲਦੀ ਰਹਿੰਦੀ ਲਗਾਤਾਰ ਫਿਰ ਬਾਬਾ ਜੀ ਦਾ ਖੰਡਵਾੜ ਰੱਖਿਆ ਜਾਂਦਾ ਇੱਕ ਦਿਨ ਪਹਿਲਾਂ ਖੰਡਵਾੜ ਦੇ ਭੋਗ ਪਾਈ ਜਾਂਦੇ ਆ ਮੇਲੇ ਆ ਦਿਨ ਫਿਰ ਤਰਾਗੀਆਂ ਵੱਡੀਆਂ ਜਾਂਦੀਆਂ ਭਾਰਤ ਆਂ। ਵਾਇਗੁਰ ਜੀ ਜੀ ਆ ਜਾਂਦੇ ਆ। ਐਨ ਆਰ ਆਈ ਜਿੱਦਾਂ ਵਾਇਗੁਰ ਜੀ ਇੱਥੇ ਐਨ ਆਰ ਆਈ ਭਰਾਵਾਂ ਦਾ ਵੀ ਬੜਾ ਸਹਿਯੋਗ ਹੋਣਾ। ਹਾਂ ਐਨ ਆਰ ਆਈ ਭਰਾਵਾਂ ਦਾ ਬਹੁਤ ਸਹਿਯੋਗ ਹੈ। ਉਹਨਾਂ ਦੀ ਇੱਥੇ ਕਾफी ਜਿੰਮਾ ਹੈ ਜੀ ਆ। ਮੇਰੇ ਆਪਣੇ ਇੱਕ ਵਾਰ ਜੂ ਲਾਸਟ ਮੈਸੇਜ ਇੱਕ ਵਾਰ ਜਿਹੜੀ ਅੱਜ ਕੱਲ ਦੀ ਵਾਇਗੁਰ ਜੀ ਜੁਵਾ ਪੀੜੀ ਆ ਨਸ਼ਿਆਂ ਵਿੱਚ ਵੱਡੀ ਪਈ ਆ। ਉਹਨਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇ? ਉਹਨਾਂ ਨੂੰ ਇਹ ਸੰਦੇਸ਼ ਦਿੰਦੇ ਆ ਕਿ ਤੁਸੀਂ ਆਪਣਾ ਜਿਹੜਾ ਟਾਈਮ ਆ ਉਹ ਨਸ਼ਿਆਂ ਨਾਲ ਨਾ ਖਰਾਬ ਕਰੋ। ਕੰਮ ਕਰੋ ਬੇਨਤੀ ਕਰੋ ਤੇ ਗੁਰੂ ਮਹਾਰਾਜ ਦਾ ਜੁੜੋ ਬਾਣੀ ਪੜੋ ਬਾਣੀ ਪੜੋਗੇ ਤਾਂ ਤੁਹਾਨੂੰ ਕੁਛੋਤ ਮਿਲੇਗਾ ਤੁਹਾਨੂੰ ਸਿੱਖਿਆ ਮਿਲੇਗੀ ਤੇ ਆਮ ਜਿਹੜੇ ਲੋਕ ਹੈਗੇ ਆ ਕੋਈ ਦੇਰਿਆਂ ਵਾਲੇ ਆ ਹੋਰ ਆ ਉਹਨਾਂ ਦੇ ਮਗਰ ਨਾ ਲੱਗੋ ਨਸ਼ਾ ਵਾਲਿਆਂ ਦੇ ਨਾ ਮਗਰ ਨਾ ਲੱਗੋ ਜੀ ਕੀ ਨਾਟਾ ਜੀ ਕੀ ਨਾਟਾ ਪ੍ਰੀਤਮ ਸਿੰਘ ਜੀ ਭਗਤ ਸਾਹਿਬ ਜੀ ਇਸ ਗੁਰਦੁਆਰੇ ਦਾ ਸਥਾਨ ਦਾ ਨਾਮ ਕੀ ਜਿੱਥੇ ਇਹ ਮੇਲਾ ਲੱਗ ਰਿਹਾ ਹੈ ਇਸ ਥਾਂ ਦਾ ਇਸ ਥਾਂ ਦਾ ਨਾਮ ਹੈ ਬਾਬਾ ਤਰਾਗੀਆਂ ਵਾਲਾ ਪਿੰਡ ਬਡਾਲਾ ਕਲਾਂ ਜ਼ਿਲ੍ਹਾ ਕਪੂਰਥਲਾ ਕਪੂਰਥਲਾ ਚਲਦੇ ਰੋਡ ਦੇ ਉੱਤੇ ਸਥਿਰ ਹੈ। ਕਿ ਬਡਾਲਾ ਫਟ ਕੇ ਵੀ ਬਚਦਾ ਤੇ ਹੁਣ ਅੱਜ ਕੱਲ ਮਸ਼ਹੂਰ ਸੈਨ ਸਿਟੀ ਵਾਲਾ ਪਿੰਡ ਹੈ। ਹਰ ਕੋਈ ਜਿਹੜਾ ਦੂਰ ਦੂਰੋਂ ਸੰਗਤ ਆਂਦੀ ਆ ਦਰਸ਼ਨ ਕਰਨ ਆਪਣੀ ਆਸਾਂ ਮਰਦਾਂ ਪੂਰੀਆਂ ਕਰਨ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੰਗਤ ਦੀ ਆਪੋ ਆਪਣੀ ਸ਼ਰਧਾ ਜੀ ਸੰਗਤ ਦੇ ਜਿਨ੍ਹਾਂ ਦੇ ਮਨੋਰਥ ਪੂਰੇ ਹੋਏ ਜਿਹਨੇ ਅਰਦਾਸ ਕੀਤੀ ਬਾਬਾ ਜੀ ਤੇਰੇ ਇਤਿਹਾਗੀ ਪੋਣਾਂ ਮਾ ਪੋਤਰਾ ਦੇ ਜੋਤਰਾ ਦੇ ਜੋ ਜਿਹਨੂੰ ਮਦਦ ਬਾਬਾ ਬਾਂਸੀ ਜੀ ਕਰਤਾ ਤੇ ਉਹ ਲੈ ਕੇ ਬੈਂਡ ਬਾਜੀਆਂ ਦੇ ਨਾਲ ਲੰਗਰ ਲੈ ਕੇ ਹੋਰ ਵਸਤਾ ਮਾਇਆ ਲੈ ਕੇ ਰਖਤਾ ਲੈ ਕੇ ਪੁੰਚਦੇ ਜਿੱਦਾਂ ਵਾਗੁਰੂ ਜੀ ਦਾ ਲੋਕੀ ਇੱਥੋਂ ਘਰੋਂ ਪ੍ਰਸ਼ਾਦਾ ਬਣਾ ਕੇ ਲੈ ਕੇ ਆਂਦੇ ਆ ਦੂਰ ਦੂੜੇ ਚ ਸੰਗਤਾਂ ਦੀਆਂ ਟਰਾਲੀਆਂ ਜਾਂਦੀਆਂ ਬੜੀ ਦੂਰੋਂ ਆਂਦੀਆਂ ਉਹ ਸਰ ਕੀ ਕਹਿੰਦੇ ਨੇ ਤੁਸੀਂ ਸੰਗਤ ਜੀ ਆਪਣੇ ਪੁੱਤਰਾਂ ਦੋਧਿਆਂ ਜਿਹੜੇ ਬਾਬੇ ਨੇ ਵਾਸੀ ਕੀਤੀ ਉਹਨਾਂ ਦੇ ਇਤਿਹਾਗੀ ਪੋਣ ਉਹਦੇ ਉਹਨਾਂ ਚਿੱਤ ਕਿ ਸ਼ਹਿਰਾ ਨਹੀਂ ਪਉਦੇ ਨਾ ਲੱਕ ਬੰਨ ਕਰਦੇ ਆ ਐ ਤੌਲੀਆ ਲਪੇਟ ਕੇ ਝੰਡ ਤੋਂ ਸ਼ਕਤੀਆਂ ਨਿਸ਼ਾਨੀਆਂ ਬੀਜੀਆਂ ਤੇ ਜਦੋਂ ਤੜਾਕੀ ਪਾ ਲੈਣ ਤੇ ਫੇਓ ਤੋਂ ਨਾਰਾ ਬੰਨ ਇਹ ਐ ਭਾਈ ਗੁਰਜੀ ਮੇਲਾ ਕਿੰਨੇ ਦਿਨ ਚੱਲਦਾ ਹੈ ਹਾਂਜੀ ਇਹ ਮੇਲਾ ਕਿੰਨੇ ਦਿਨ ਚੱਲਦਾ ਹੈ ਮੇਲਾ ਤਾਂ ਜੀ 60 ਦੀ ਮਸਜਤ ਉਹ ਦਸਵੀਂ ਵਾਲੇ ਦਿਨ ਹੀ ਆ ਪਰ ਹੁਣ ਮਰਿਆਦਾ ਦੇ ਇਨਸਾਨ ਤੇ ਆਪਣੇ ਮੌਕੇ ਦੇ ਹਿਸਾਬ ਦੇ ਨਾਲ ਇੱਥੋਂ ਪਹਿਲੇ ਖੰਡ ਪਾਠ ਵੀ ਦੇ ਕੇ ਸੀ ਦੀ ਮਰਿਆਦਾ ਦੀ ਜਾ ਵੇਖੇ ਕੋ ਵਾਂ ਕੇ ਤਵਾ ਜਾਂਦਾ ਤੇ ਸਾਰੀ ਸੰਗਤ ਵੱਲੋਂ ਕਮੇਟੀ ਨੇ ਰੈ ਬੱਦੀ ਵੀ ਜੋ ਚੜਾਵਾ ਸੰਗਤ ਦਾ ਹੁੰਦਾ ਉਹਦੇ ਵਿੱਚ 3-3 ਦਿਨ ਪਹਿਲਾਂ ਤੇ 3-3 ਦਿਨ ਪਹਿਲਾਂ ਖੰਡ ਪਾਠ ਆਰੰਭ ਹੁੰਦਾ ਤੇ 9ਵੇਂ ਵਾਲੇ ਦਿਨ ਭੋਗ ਪਾਇਆ ਜਾਂਦਾ 8ਵੇਂ ਵਾਲੇ ਦਿਨ ਨਿਸ਼ਾਨ ਸਾਹਿਬ ਚੜ੍ਹਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਿਆਨੀ ਤਰਲ ਸਿੰਘ ਹਾਂਜੀ ਬਡਾਲੇ ਦਾ ਗਵਰਨਰ ਜੀ ਅੱਛਾ ਵਾਹਿਗੁਰੂ ਜੀ ਤੁਸੀਂ